ਜਿੱਥੇ ਸੋਸ਼ਲ ਮੀਡੀਆ ਦੇ ਉੱਤੇ, ਹਰ ਨਿਊਜ਼ ਚੈਨਲ ਦੇ ਉੱਤੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਦੀ ਉਹ ਫੇਕ ਵੀਡੀਓ ਵਾਇਰਲ ਮਾਮਲੇ ਦੀ ਖਬਰ ਨਸ਼ਰ ਹੋ ਰਹੀ ਆ, ਤਾਂ ਉੱਥੇ ਹੀ ਇਸ ਵੀਡੀਓ ਨੂੰ ਲੈ ਕੇ ਅੰਮ੍ਰਿਤਪਾਲ ਸਿੰਘ ਦੇ ਵਕੀਲ ਇਮਾਨ ਸਿੰਘ ਦੇ ਵੱਲੋਂ, ਇਮਾਨ ਸਿੰਘ ਖਾਰਾ ਦੇ ਵੱਲੋਂ ਵੀ ਅਹਿਮ ਤੇ ਵੱਡੇ ਸਵਾਲ ਖੜੇ ਕੀਤੇ ਗਏ ਨੇ। ਉਹਨਾਂ ਦੇ ਵੱਲੋਂ ਵੀ ਇਸ ਵੀਡੀਓ ਨੂੰ ਲੈ ਕੇ ਆਪਣਾ ਪ੍ਰਤੀਕਰਮ ਦਿੱਤਾ ਗਿਆ। ਆਖਰ ਕੀ ਕੁਝ ਕਹਿ ਰਹੇ ਨੇ ਅੰਮ੍ਰਿਤਪਾਲ ਸਿੰਘ ਦੇ ਵਕੀਲ, ਉਹਨਾਂ ਦੀ ਇੱਕ ਵਾਰ ਜ਼ੁਬਾਨੀ ਸੁਣ ਲਓ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੋਸਤੋ, ਅੱਜ ਕੱਲ੍ਹ ਇੱਕ ਮਸਲਾ ਬੜਾ ਭਖਿਆ ਹੋਇਆ, ਉਹ ਹੈਗਾ ਜੋ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਹੈ, ਉਹਨਾਂ ਦੀ ਇੱਕ ਕਥਿਤ ਤੌਰ ਤੇ ਇੱਕ ਏ ਆਈ ਵੀਡੀਓ ਜਿਹੜੀ ਉੱਥੇ ਸੋਸ਼ਲ ਮੀਡੀਆ ਉੱਪਰ ਪ੍ਰਕਾਸ਼ਿਤ ਕੀਤੀ ਗਈ ਹੈ ਤੇ ਇਸ ਦੇ ਉੱਪਰ ਇੱਕ ਐਫ ਆਈ ਆਰ ਵੀ ਦਰਜ ਹੋਈ ਹੈ। ਤਾਂ ਇੱਥੋਂ ਜਿਹੜਾ ਆਮ ਆਦਮੀ ਪਾਰਟੀ ਦਾ ਜਿਹੜਾ I T cell ਹੈ, ਹੋਰ ਪਾਰਟੀਆਂ ਦਾ I T cell ਹੈ, ਜਿਹੜਾ ਜਦੋਂ ਭਾਈ ਅੰਮ੍ਰਿਤਪਾਲ ਸਿੰਘ ਦੀ ਕੋਈ ਏ ਆਈ, ਕੋਈ ਵੀਡੀਓ, ਕੋਈ ਆਡੀਓ, ਕੋਈ ਚੈਟ ਵਾਇਰਲ ਹੁੰਦੀ ਹੈ, ਉਦੋਂ ਬੜਾ ਰੌਲਾ ਪਾਉਂਦੇ ਨੇ ਵੀ ਇਹ ਓਰੀਜਨਲ ਹੈ। ਅੱਜ ਕਿਉਂ ਨਹੀਂ ਇਹ ਲੋਕ ਆਂਦੇ ਵੀ ਇਹ ਓਰੀਜਨਲ ਹੈ? ਤਾਂ ਇੱਥੇ ਦੇਖੋ, ਇੱਕ ਦੋਹਰਾ ਮਾਪਦੰਡ ਹੈ। ਅੱਜ ਉਹ ਬੰਦੇ ਜਿਹੜੇ ਇੰਨਾ ਤੁਸੀਂ ਲਾ ਲਓ ਪਾਰਟੀਆਂ ਦੇ ਖਰੀਦੇ ਹੋਏ I T cell ਹੈ, ਮੀਡੀਆ ਦੇ ਚਲਾਉਂਦੇ ਨੇ, ਭਾਈ ਅੰਮ੍ਰਿਤਪਾਲ ਸਿੰਘ ਦੇ ਵਿਰੁੱਧ ਕੂੜ ਪ੍ਰਚਾਰ ਕਰਦੇ ਨੇ, ਉਹ ਕਿਉਂ ਸਾਰੇ ਚੁੱਪ ਨੇ? ਕਿਉਂਕਿ ਇਹਨਾਂ ਦਾ ਦੋਹਰੇ ਚਿਹਰੇ ਨੇ, ਆਪਦੇ ਲਈ ਕੁਝ ਹੋਰ ਨੇ। ਜਦੋਂ ਅੱਜ ਆਪਦੀਆਂ ਏ ਆਈ ਬਣਦੀਆਂ ਨੇ ਤਾਂ ਪਰਚੇ ਦਰਜ ਹੁੰਦੇ ਨੇ, ਜਦੋਂ ਸਾਡੀਆਂ ਏ ਆਈ ਬਣਦੀਆਂ ਨੇ ਤਾਂ ਉਸ ਨੂੰ ਓਰੀਜਨਲ ਆਂਦੇ ਨੇ, ਮਜ਼ਾਕ ਬਣਾਉਂਦੇ ਨੇ। ਤਾਂ ਸੰਗਤ ਜੀ, ਅਜਿਹੇ ਲੋਕਾਂ ਤੋਂ ਸੁਚੇਤ ਹੋਣ ਦੀ ਲੋੜ ਹੈ, ਆਪਾਂ ਨੂੰ ਜਿਹੜਾ ਪਤਾ ਕਰਨ ਦੀ ਲੋੜ ਹੈ। ਇੰਨੀਆਂ ਕੁ ਮੇਰੀਆਂ ਬੇਨਤੀਆਂ ਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੋਸਤੋ, ਅੱਜ ਕੱਲ੍ਹ ਇੱਕ ਮਸਲਾ ਬੜਾ ਭਖਿਆ ਹੋਇਆ, ਉਹ ਹੈਗਾ ਜੋ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਹੈ, ਉਹਨਾਂ ਦੀ ਇੱਕ ਕਥਿਤ ਤੌਰ ਤੇ ਇੱਕ ਏ ਆਈ ਵੀਡੀਓ ਜਿਹੜੀ ਉੱਥੇ ਸੋਸ਼ਲ ਮੀਡੀਆ ਉੱਪਰ ਪ੍ਰਕਾਸ਼ਿਤ ਕੀਤੀ ਗਈ ਹੈ ਤੇ ਇਸ ਦੇ ਉੱਪਰ ਇੱਕ ਐਫ ਆਈ ਆਰ ਵੀ ਦਰਜ ਹੋਈ ਹੈ। ਤਾਂ ਇੱਥੋਂ ਜਿਹੜਾ ਆਮ ਆਦਮੀ ਪਾਰਟੀ ਦਾ ਜਿਹੜਾ I T cell ਹੈ, ਹੋਰ ਪਾਰਟੀਆਂ ਦਾ I T cell ਹੈ, ਜਿਹੜਾ ਜਦੋਂ ਭਾਈ ਅੰਮ੍ਰਿਤਪਾਲ ਸਿੰਘ ਦੀ ਕੋਈ ਏ ਆਈ, ਕੋਈ ਵੀਡੀਓ, ਕੋਈ ਆਡੀਓ, ਕੋਈ ਚੈਟ ਵਾਇਰਲ ਹੁੰਦੀ ਹੈ, ਉਦੋਂ ਬੜਾ ਰੌਲਾ ਪਾਉਂਦੇ ਨੇ ਵੀ ਇਹ ਓਰੀਜਨਲ ਹੈ। ਅੱਜ ਕਿਉਂ ਨਹੀਂ ਇਹ ਲੋਕ ਆਂਦੇ ਵੀ ਇਹ ਓਰੀਜਨਲ ਹੈ? ਤਾਂ ਇੱਥੇ ਦੇਖੋ, ਇੱਕ ਦੋਹਰਾ ਮਾਪਦੰਡ ਹੈ। ਅੱਜ ਉਹ ਬੰਦੇ ਜਿਹੜੇ ਇੰਨਾ ਤੁਸੀਂ ਲਾ ਲਓ ਪਾਰਟੀਆਂ ਦੇ ਖਰੀਦੇ ਹੋਏ I T cell ਹੈ, ਮੀਡੀਆ ਦੇ ਚਲਾਉਂਦੇ ਨੇ, ਭਾਈ ਅੰਮ੍ਰਿਤਪਾਲ ਸਿੰਘ ਦੇ ਵਿਰੁੱਧ ਕੂੜ ਪ੍ਰਚਾਰ ਕਰਦੇ ਨੇ, ਉਹ ਕਿਉਂ ਸਾਰੇ ਚੁੱਪ ਨੇ? ਕਿਉਂਕਿ ਇਹਨਾਂ ਦਾ ਦੋਹਰੇ ਚਿਹਰੇ ਨੇ, ਆਪਦੇ ਲਈ ਕੁਝ ਹੋਰ ਨੇ। ਜਦੋਂ ਅੱਜ ਆਪਦੀਆਂ ਏ ਆਈ ਬਣਦੀਆਂ ਨੇ ਤਾਂ ਪਰਚੇ ਦਰਜ ਹੁੰਦੇ ਨੇ, ਜਦੋਂ ਸਾਡੀਆਂ ਏ ਆਈ ਬਣਦੀਆਂ ਨੇ ਤਾਂ ਉਸ ਨੂੰ ਓਰੀਜਨਲ ਆਂਦੇ ਨੇ, ਮਜ਼ਾਕ ਬਣਾਉਂਦੇ ਨੇ। ਤਾਂ ਸੰਗਤ ਜੀ, ਅਜਿਹੇ ਲੋਕਾਂ ਤੋਂ ਸੁਚੇਤ ਹੋਣ ਦੀ ਲੋੜ ਹੈ, ਆਪਾਂ ਨੂੰ ਜਿਹੜਾ ਪਤਾ ਕਰਨ ਦੀ ਲੋੜ ਹੈ। ਇੰਨੀਆਂ ਕੁ ਮੇਰੀਆਂ ਬੇਨਤੀਆਂ ਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੋਸਤੋ, ਅੱਜ ਕੱਲ੍ਹ ਇੱਕ ਮਸਲਾ ਬੜਾ ਭਖਿਆ ਹੋਇਆ, ਉਹ ਹੈਗਾ ਜੋ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਹੈ, ਉਹਨਾਂ ਦੀ ਇੱਕ ਕਥਿਤ ਤੌਰ ਤੇ ਇੱਕ ਏ ਆਈ ਵੀਡੀਓ ਜਿਹੜੀ ਉੱਥੇ ਸੋਸ਼ਲ ਮੀਡੀਆ ਉੱਪਰ ਪ੍ਰਕਾਸ਼ਿਤ ਕੀਤੀ ਗਈ ਹੈ ਤੇ ਇਸ ਦੇ ਉੱਪਰ ਇੱਕ ਐਫ ਆਈ ਆਰ ਵੀ ਦਰਜ ਹੋਈ ਹੈ। ਤਾਂ ਇੱਥੋਂ ਜਿਹੜਾ ਆਮ ਆਦਮੀ ਪਾਰਟੀ ਦਾ ਜਿਹੜਾ I T cell ਹੈ, ਹੋਰ ਪਾਰਟੀਆਂ ਦਾ I T cell ਹੈ, ਜਿਹੜਾ ਜਦੋਂ ਭਾਈ ਅੰਮ੍ਰਿਤਪਾਲ ਸਿੰਘ ਦੀ ਕੋਈ ਏ ਆਈ, ਕੋਈ ਵੀਡੀਓ, ਕੋਈ ਆਡੀਓ, ਕੋਈ ਚੈਟ ਵਾਇਰਲ ਹੁੰਦੀ ਹੈ, ਉਦੋਂ ਬੜਾ ਰੌਲਾ ਪਾਉਂਦੇ ਨੇ ਵੀ ਇਹ ਓਰੀਜਨਲ ਹੈ। ਅੱਜ ਕਿਉਂ ਨਹੀਂ ਇਹ ਲੋਕ ਆਂਹਦੇ ਵੀ ਇਹ ਓਰੀਜਨਲ ਹੈ? ਤਾਂ ਇੱਥੇ ਦੇਖੋ ਇੱਕ ਦੋਹਰਾ ਮਾਪਦੰਡ ਹੈ। ਅੱਜ ਉਹ ਬੰਦੇ ਜਿਹੜੇ ਇਹਨਾਂ ਤੁਸੀਂ ਲਾ ਲਓ ਪਾਰਟੀਆਂ ਦੇ ਖਰੀਦੇ ਹੋਏ I T cell ਹੈ, ਮੀਡੀਆ ਦੇ ਚਲਾਉਂਦੇ ਨੇ, ਭਾਈ ਅੰਮ੍ਰਿਤਪਾਲ ਸਿੰਘ ਦੇ ਵਿਰੁੱਧ ਕੂੜ ਪ੍ਰਚਾਰ ਕਰਦੇ ਨੇ, ਉਹ ਕਿਉਂ ਸਾਰੇ ਚੁੱਪ ਨੇ? ਕਿਉਂਕਿ ਇਹਨਾਂ ਦਾ ਦੋਹਰੇ ਚਿਹਰੇ ਨੇ, ਆਪਦੇ ਲਈ ਕੁਝ ਹੋਰ ਨੇ। ਜਦੋਂ ਅੱਜ ਆਪਦੀਆਂ ਏ ਆਈ ਬਣਦੀਆਂ ਨੇ ਤਾਂ ਪਰਚੇ ਦਰਜ ਹੁੰਦੇ ਨੇ, ਜਦੋਂ ਸਾਡੀਆਂ ਏ ਆਈ ਬਣਦੀਆਂ ਨੇ ਤਾਂ ਉਸ ਨੂੰ ਓਰੀਜਨਲ ਆਂਹਦੇ ਨੇ, ਮਜ਼ਾਕ ਬਣਾਉਂਦੇ ਨੇ। ਤਾਂ ਸੰਗਤ ਜੀ, ਅਜਿਹੇ ਲੋਕਾਂ ਤੋਂ ਸੁਚੇਤ ਹੋਣ ਦੀ ਲੋੜ ਹੈ, ਆਪਾਂ ਨੂੰ ਜਿਹੜਾ ਪਤਾ ਕਰਨ ਦੀ ਲੋੜ ਹੈ। ਇੰਨੀਆਂ ਕੁ ਮੇਰੀਆਂ ਬੇਨਤੀਆਂ ਨੇ। ਵਾਹਿਗੁਰੂ।
ਤਾਂ ਤੁਸੀਂ ਸੁਣਿਆ, ਅੰਮ੍ਰਿਤਪਾਲ ਸਿੰਘ ਦੇ ਵਕੀਲ ਦੇ ਵੱਲੋਂ ਵੀ ਇਸ ਵੀਡੀਓ ਨੂੰ ਲੈ ਕੇ ਜਾਣਕਾਰੀ ਸਾਂਝੀ ਕੀਤੀ ਗਈ ਆ। ਇਸ ਤਰੀਕੇ ਦੀਆਂ ਬਹੁਤ ਸਾਰੀਆਂ ਸੋਸ਼ਲ ਮੀਡੀਆ ਦੇ ਉੱਤੇ ਵੀਡੀਓ ਜਿਹੜੀਆਂ ਨੇ ਉਹ ਸਾਂਝੀਆਂ ਕੀਤੀਆਂ ਗਈਆਂ ਨੇ, ਫੇਕ ਵੀਡੀਓ ਸਾਂਝੀਆਂ ਕੀਤੀਆਂ ਨੇ, ਵਾਇਰਲ ਕੀਤੀਆਂ ਨੇ। ਤਾਂ ਕਿਸੇ ਸੂਬੇ ਦੇ ਮੁੱਖ ਮੰਤਰੀ ਦਾ ਅਕਸ ਖਰਾਬ ਕਰਨ ਦੇ ਲਈ, ਸੂਬੇ ਦੇ ਮੁੱਖ ਮੰਤਰੀ ਨੂੰ ਬਦਨਾਮ ਕਰਨ ਦੇ ਲਈ ਇਸ ਤਰੀਕੇ ਦੇ ਨਾਲ ਅਜਿਹੀਆਂ ਹਰਕਤਾਂ ਜਿਹੜੀਆਂ ਕੀਤੀਆਂ ਜਾ ਰਹੀਆਂ ਨੇ। ਖੈਰ, ਅਜਿਹੀਆਂ ਹਰਕਤਾਂ ਕਰਨ ਵਾਲੇ ਦੇ ਉੱਤੇ ਮਾਮਲਾ ਦਰਜ ਹੋ ਗਿਆ। ਆਖਰ ਕਦੋਂ ਤੱਕ ਪੁਲਿਸ ਉਸ ਦੀ ਗ੍ਰਿਫਤਾਰੀ ਕਰਦੀ ਆ, ਕਦੋਂ ਤੱਕ ਉਸ ਨੂੰ ਸਲਾਖਾਂ ਪਿੱਛੇ ਪਹੁੰਚਾਉਂਦੀ ਆ, ਕਦੋਂ ਤੱਕ ਇਸ ਫੇਕ ਵੀਡੀਓ ਮਾਮਲੇ ਦੇ ਵਿੱਚ ਸਿਆਸਤ ਗਰਮਾਉਂਦੀ ਆ ਤੇ ਕਦੋਂ ਤੱਕ ਗੂਗਲ ਇਸ ਫੇਕ ਵੀਡੀਓ ਨੂੰ, ਫੇਸਬੁੱਕ ਇਸ ਫੇਕ ਵੀਡੀਓ ਨੂੰ ਹਟਾਉਂਦਾ ਆ? ਕਿਉਂਕਿ ਮੋਹਾਲੀ ਦੀ ਅਦਾਲਤ ਦੇ ਵੱਲੋਂ ਹੁਕਮ ਜਾਰੀ ਕਰ ਦਿੱਤੇ ਗਏ ਨੇ ਕਿ ਵੀਡੀਓ ਬਲੌਕ ਕਰ ਦਿੱਤੀਆਂ ਜਾਣ, ਹਟਾ ਦਿੱਤੀਆਂ ਜਾਣ। ਜੇਕਰ ਅਜਿਹਾ ਨਹੀਂ ਕੀਤਾ ਜਾਂਦਾ ਤਾਂ ਫਿਰ ਕੋਈ ਵੱਡੀ ਕਾਰਵਾਈ ਕੀਤੀ ਜਾਵੇਗੀ। ਮੋਹਾਲੀ ਦੀ ਅਦਾਲਤ ਦੇ ਵੱਲੋਂ ਇਹ ਨੋਟਿਸ ਜਿਹੜਾ ਗੂਗਲ ਤੇ ਫੇਸਬੁੱਕ ਨੂੰ ਭੇਜ ਦਿੱਤਾ।